ਵੱਜੀ ਵਾਰੀ ਦੇ ਨਾਲ ਸਾਡੀ ਵੰਗ ਟੁੱਟ ਗਈ, ਅਸਾਂ ਸਹੁਰੇ ਨੀ ਜਾਣਾ, ਸਾਡੀ ਗੱਲ ਮੁੱਕ ਗਈ। ਅਸਾਂ ਸਹੁਰੇ ਨੀ ਜਾਣਾ, ਸਾਡੀ ਗੱਲ ਮੁੱਕ ਗਈ। ਮੱਥਾ ਗੋਰੀਏ ਨੀ ਤੇਰਾ ਕਾੜੂਆਂ ਘੜਿਆ, ਮੱਥਾ ਗੋਰੀਏ ਨੀ ਤੇਰਾ ਕਾੜੂਆਂ ਘੜਿਆ। ਤੇਰੀ ਬਿੰਦੀ ਦੀ ਮੌਜ ਅਸੀਂ ਐਵੇਂ ਲੁੱਟ ਲਈ, ਤੇਰੀ ਬਿੰਦੀ ਦੀ ਮੌਜ ਅਸੀਂ ਐਵੇਂ ਲੁੱਟ ਲਈ। ਅਸਾਂ ਸਹੁਰੇ ਨੀ ਜਾਣਾ, ਸਾਡੀ ਗੱਲ ਮੁੱਕ ਗਈ। ਵੱਜੀ ਵਾਰੀ ਦੇ ਨਾਲ ਸਾਡੀ ਵੰਗ ਟੁੱਟ ਗਈ। ਗੱਲਾਂ ਗੋਰੀਏ ਨੀ ਤੇਰੀਆਂ ਸੇ ਕਸ਼ਮੀਰ ਦੇ, ਗੱਲਾਂ ਗੋਰੀਏ ਨੀ ਤੇਰੀਆਂ ਸੇ ਕਸ਼ਮੀਰ ਦੇ। ਤੇਰੀ ਲਾਲੀ ਦੀ ਮੌਜ ਅਸਾਂ ਐਵੇਂ ਲੁੱਟ ਲਈ, ਤੇਰੀ ਲਾਲੀ ਦੀ ਮੌਜ ਅਸਾਂ ਐਵੇਂ ਲੁੱਟ ਲਈ। ਅਸਾਂ ਸਹੁਰੇ ਨੀ ਜਾਣਾ, ਸਾਡੀ ਗੱਲ ਮੁੱਕ ਗਈ। ਅਸਾਂ ਸਹੁਰੇ ਨੀ ਜਾਣਾ, ਸਾਡੀ ਗੱਲ ਮੁੱਕ ਗਈ। ਵੱਜੀ ਵਾਰੀ ਦੇ ਨਾਲ ਸਾਡੀ ਵੰਗ ਟੁੱਟ ਗਈ। ਅੱਖਾਂ ਗੋਰੀਏ ਨੀ ਤੇਰੀਆਂ ਜਿਵੇਂ ਧੁੱਪਾਂ ਜੇਠ ਹਾੜ ਦੀਆਂ, ਤੇਰੇ ਕਜਲੇ ਦੀ ਧਾਰ ਅਸੀਂ ਐਵੇਂ ਲੁੱਟ ਲਈ, ਤੇਰੇ ਕਜਲੇ ਦੀ ਧਾਰ ਅਸੀਂ ਐਵੇਂ ਲੁੱਟ ਲਈ। ਵੱਜੀ ਵਾਰੀ ਦੇ ਨਾਲ ਮੇਰੀ ਵੰਗ ਟੁੱਟ ਗਈ, ਅਸਾਂ ਸਹੁਰੇ ਨੀ ਜਾਣਾ, ਸਾਡੀ ਗੱਲ ਮੁੱਕ ਗਈ। ਬੁੱਲ੍ਹ ਗੋਰੀਏ ਨੀ ਤੇਰੇ ਪਾਨਾਂ ਦੀਆਂ ਬੀੜੀਆਂ, ਬੁੱਲ੍ਹ ਗੋਰੀਏ ਨੀ ਤੇਰੇ ਪਾਨਾਂ ਦੀਆਂ ਬੀੜੀਆਂ। ਤੇਰੀ ਸੁਰਖੀ ਦੀ ਮੌਜ ਅਸੀਂ ਐਵੇਂ ਲੁੱਟ ਲਈ, ਤੇਰੀ ਸੁਰਖੀ ਦੀ ਮੌਜ ਅਸੀਂ ਐਵੇਂ ਲੁੱਟ ਲਈ। ਵੱਜੀ ਵਾਰੀ ਦੇ ਨਾਲ ਸਾਡੀ ਵੰਗ ਟੁੱਟ ਗਈ, ਅਸਾਂ ਸਹੁਰੇ ਨੀ ਜਾਣਾ, ਸਾਡੀ ਗੱਲ ਮੁੱਕ ਗਈ। ਵੱਜੀ ਵਾਰੀ ਦੇ ਨਾਲ ਸਾਡੀ ਵੰਗ ਟੁੱਟ ਗਈ।